ਹਾਂਜੀ, ਕਿੱਦਾਂ ਹੈ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਆਂ ਸੀਐਮ ਭਗਵੰਤ ਮਾਨ ਦੀ ਤੇ ਆਮ ਆਦਮੀ ਪਾਰਟੀ ਦੇ ਭਮੱਕੜਾਂ ਦੀ, ਜਿਹੜੇ ਕਹਿੰਦੇ ਹੁੰਦੇ ਸਾਡੇ ਸੁਪਰੀਮੋ। ਸੁਪਰੀਮੋ ਦਾ ਨਾਮ ਸੁਣ ਕੇ ਹੁਣ ਤੁਹਾਡੇ ਫਰ ਜਲਣ ਵਾਲੇ ਆ, ਕਿਉਂਕਿ ਬਹੁਤ ਕਸੂਤੇ ਫਸਣ ਜਾ ਰਹੇ ਆ ਤੁਹਾਡੇ ਸੁਪਰੀਮੋ, ਠੀਕ ਹੈ ਨਾ? ਤੁਸੀਂ ਤਾਂ ਜ਼ਮਾਨਤ ਭਾਲਦੇ ਸੀ ਆ ਲੀਕਰ ਪਾਲਿਸੀ ਦੇ ਵਿੱਚੋਂ, ਸ਼ਰਾਬ ਜਿਹੜਾ ਹੈਗਾ, ਸ਼ਰਾਬ ਪਾਲਿਸੀ ਦੇ ਵਿੱਚੋਂ ਤੁਸੀਂ ਜ਼ਮਾਨਤ ਭਾਲਦੇ ਫਿਰਦੇ ਹੋ। ਉਸ 'ਚੋਂ ਜ਼ਮਾਨਤ, ਸ਼ਾਇਦ ਉਹ 'ਚੋਂ ਜ਼ਮਾਨਤ ਵੀ ਨਹੀਂ ਮਿਲਦੀ ਤੇ ਉਹਨਾਂ ਤੇ ਕੇਸ ਇੱਕ ਹੋਰ ਦਰਜ ਹੋਣ ਵਾਲਾ ਹੈ, ਬਹੁਤ ਵੱਡਾ ਕੇਸ ਦਰਜ ਹੋਣ ਵਾਲਾ ਹੈ। ਤੇ ਭਮੱਕੜੋ, ਤੁਹਾਡੇ ਕਰੰਟ ਥੱਲਿਓਂ ਵੀ ਨਿਕਲੂਗਾ ਤੇ ਤੁਹਾਡੇ ਤਾਂਹ ਚੋਂ ਵੀ ਕਰੰਟ ਨਿਕਲੂਗਾ, ਠੀਕ ਹੈ ਨਾ? ਦੋਨੇ ਪਾਸੋਂ ਸੇਕ ਲੱਗੂਗਾ ਤੁਹਾਨੂੰ, ਧੂੰਆਂ ਤੁਹਾਡੇ ਦੋਨੇ ਪਾਸੋਂ ਨਿਕਲੂਗਾ ਜਦੋਂ ਕਰੰਟ ਦੋਨੇ ਪਾਸੇ ਲਾਉਣਗੇ ਪੁਲਿਸ ਵਾਲੇ, ਠੀਕ ਹੈ ਨਾ? ਕਿਉਂਕਿ ਇਹ ਗੱਲ ਹੈ ਦਿੱਲੀ ਦੇ ਉਪ ਰਾਜਪਾਲ ਦੀ, ਠੀਕ ਹੈ ਨਾ? ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਸ਼ਿਕਾਇਤ ਦਰਜ ਕਰਵਾਈ ਹੈ, ਰੱਖ ਲਾ, ਤੁਹਾਡੇ ਸੁਪਰੀਮੋ ਦੇ ਖਿਲਾਫ। ਸੁਪਰੀਮੋ ਦੇ ਖਿਲਾਫ ਸ਼ਿਕਾਇਤ ਇਹ ਦਰਜ ਕਰਵਾਈ ਹੈ ਕਿ ਇਹ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਖਾਲਿਸਤਾਨ ਨੂੰ ਸਪੋਰਟ ਕਰਦੀਆਂ, ਉਹਨਾਂ ਨੇ ਰੱਖ ਲਾ ਆਮ ਆਦਮੀ ਪਾਰਟੀ ਨੂੰ ਫੰਡ ਦਿੱਤਾ ਹੈ, ਠੀਕ ਹੈ ਜੀ? ਆਮ ਆਦਮੀ ਪਾਰਟੀ ਨੂੰ ਫੰਡ ਦਿੱਤਾ ਹੈ, ਜਿਹਦੇ ਵਿੱਚੋਂ ਮੁੱਖ ਜਿਹੜੀ ਹੈਗੀ ਆ ਪੰਨੂ ਦੀ ਸਿੱਖ ਫਾਰ ਜਸਟਿਸ, ਠੀਕ ਹੈ ਨਾ, ਉਹਨੇ ਵੀ ਫੰਡ ਦਿੱਤੇ ਹੋਏ ਆ ਆਮ ਆਦਮੀ ਪਾਰਟੀ ਨੂੰ। ਇਸ ਕਰਕੇ ਇਹ ਜਾਂਚ ਰੱਖ ਲਾ, ਸ਼ਿਕਾਇਤ ਦਰਜ ਕਰਵਾਈ ਹੈ ਐਨਆਈਏ ਦੇ, ਤੇ ਹੁਣ ਉਹ ਜਾਂਚ ਸ਼ੁਰੂ ਹੋ ਜੂਗੀ। ਸ਼ਿਕੰਜਾ ਟਾਈਟ ਹੋਣ ਵਾਲਾ ਜੀ ਤੁਹਾਡੇ ਸੁਪਰੀਮੋ ਦੇ, ਠੀਕ ਹੈ ਨਾ? ਤੇ ਇਹ ਜੇ ਸਾਬਤ ਹੋ ਗਿਆ, ਮੰਨ ਕੇ ਚੱਲ ਜੇ ਸਬੂਤ ਹੋਣਗੇ ਤਾਂ ਹੀ ਮੰਨ ਕੇ ਚੱਲ ਉਪ ਰਾਜਪਾਲ ਰੱਖ ਲਾ ਵੀ ਕੇ ਸਕਸੈਨਾ ਨੇ ਦਰਜ ਕਰਵਾਈ ਹੈ ਸ਼ਿਕਾਇਤ, ਨਹੀਂ ਤਾਂ ਉਹ ਰੱਖ ਲਾ ਸ਼ਰਾਬ ਘੁਟਾਲੇ 'ਚ ਫਸਾਉਣ ਦੀ ਬਜਾਏ ਪਹਿਲਾਂ ਇਹ ਤਾਂ ਬੜਾ ਵੱਡਾ ਕੇਸ ਹੈ ਵੀ ਤੁਹਾਨੂੰ ਇੱਕ ਖਾਲਿਸਤਾਨੀ ਜਥੇਬੰਦੀ ਸਪੋਰਟ ਕਰ ਰਹੀ ਹੈ। ਇਸ ਕਰਕੇ ਇਹ ਮੰਨ ਕੇ ਚੱਲ ਸਬੂਤ ਮਿਲੇ ਹੋਣਗੇ ਉਹਨਾਂ ਨੂੰ, ਇਸ ਕਰਕੇ ਕੇਸ ਦਰਜ ਹੋ ਗਿਆ ਤੁਹਾਡੇ ਸੁਪਰੀਮੋ ਦੇ ਖਿਲਾਫ। ਹੋ ਸਕਦਾ ਤੁਹਾਡੇ ਹੱਥੋਂ ਇਹ ਪਾਰਟੀ ਵੀ ਜਾਵੇ, ਇਸ ਪਾਰਟੀ ਦਾ ਨਾਂ ਵੀ ਜਾ ਵੜੇ ਤੁਹਾਡੇ ਹੱਥੋਂ, ਜੇ ਇਹ ਸਬੂਤ ਸਾਬਤ ਹੋ ਗਿਆ ਨਾ ਵੀ ਸਿੱਖ ਫਾਰ ਜਸਟਿਸ, ਭਾਵੇਂ ਇਕੱਲੀ ਸਿੱਖ ਫਾਰ ਜਸਟਿਸ ਨੇ ਫੰਡ ਦਿੱਤਾ ਹੋਇਆ, ਤਾਂ ਵੀ ਤੁਹਾਡੀ ਆਮ ਆਦਮੀ ਪਾਰਟੀ ਦਾ ਨਾਂ ਤੱਕ ਕੈਂਸਲ ਹੋ ਸਕਦਾ ਹੈ, ਠੀਕ ਹੈ ਨਾ? ਭਮੱਕੜੋ, ਹੁਣ ਨਿਕਲਿਆ ਨਾ ਥੋੜ੍ਹਾ ਜਿਹਾ ਕਰੰਟ। ਇਸ ਕਰਕੇ ਮੈਂ ਕਹਿਣਾ ਹੈ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਬੋਲਿਆ ਕਰੋ। ਦੂਜਿਆਂ ਨੂੰ ਜਦੋਂ ਗਾਲਾਂ ਕੱਢਦੇ ਹੁੰਦੇ ਹੋ ਨਾ, ਉਦੋਂ ਗੁੱਸਾ ਸਾਰਿਆਂ ਨੂੰ ਹੀ ਇੰਨਾ ਆਉਂਦਾ ਹੈ। ਉਦੋਂ ਤੁਸੀਂ ਵੇਖਦੇ ਤਾਂ ਹੈ ਹੀ ਨਹੀਂ ਵੀ ਕੀ ਬੋਲੀ ਜਾਂਦੇ ਆ ਤੇ ਇਹਦਾ ਅਸਰ ਕਿੱਥੋਂ ਤੱਕ ਜਾਊਗਾ, ਠੀਕ ਹੈ ਜੀ? ਤੇ ਹੁਣ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ ਜੀ ਇਹਨਾਂ ਦੀ। ਇਹ ਕਹਿੰਦੇ ਆ ਨਾ ਸਾਨੂੰ ਸੰਗਰੂਰ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਤੇ ਆਹ ਸੁਣੋ ਜੀ, ਪਹਿਲਾਂ ਸੀਐਮ ਬੋਲਣਗੇ ਤੇ ਫਿਰ ਲੋਕ ਬੋਲਣਗੇ।
ਮੁਖੀਆ ਦੇ ਤੌਰ ਤੇ ਕਹਿਣਾ, ਪੰਜਾਬ ਬਿਲਕੁਲ ਸੇਫ ਹੈ, ਪੰਜਾਬ ਸਹੀ ਹੱਥਾਂ 'ਚ ਹੈ, ਤਰੱਕੀ ਕਰ ਰਿਹਾ ਹੈ ਤੇ ਪੰਜਾਬ ਆਉਣ ਵਾਲੇ ਕੁਝ ਸਾਲਾਂ 'ਚ ਹੀ ਨੰਬਰ 1 ਸੂਬਾ ਬਣਾ ਦਿਆਂਗੇ, ਦੇਸ਼ ਦਾ ਨੰਬਰ 1 ਸੂਬਾ।
ਲੋਕਾਂ ਨੇ ਗਲਤੀ ਕਰ ਲਈ। ਲੋਕ ਐ ਕਰਕੇ ਕੰਨ ਫੜ ਰਹੇ ਨੇ, ਐ ਕਰਕੇ ਵੀ ਜੇ ਕਿਤੇ ਦੁਬਾਰੇ ਵੋਟਾਂ ਦਾ ਟਾਈਮ ਆ ਗਿਆ, ਭਗਵੰਤ ਮਾਨ ਸਿੰਘ, ਜੇ ਤੇਰਾ ਪਿੰਡਾਂ 'ਚ ਕਿਸੇ ਨੇ ਬੂਥ ਵੀ ਲੱਗਣ ਦਿੱਤਾ ਤਾਂ ਸਾਨੂੰ ਜੋ ਮਰਜ਼ੀ ਆਖੀ।
ਉਹ ਤਾਂ ਕਹਿੰਦੇ ਕਿ ਅਸੀਂ ਬਣਾਵਾਂਗੇ ਦੁਬਾਰੇ ਸਰਕਾਰ।
ਨਹੀਂ, ਨਾ ਨਾ ਬਣੇਗੀ। ਆ 3 ਮਹੀਨੇ ਬਾਅਦ ਚ ਸਰਦਾਰ ਸਿਮਰਨਜੀਤ ਮਾਨ ਨੇ ਗੋਡਿਆਂ ਪਰ ਨੇ ਸੱਟਿਆ ਸੀ ਆ ਇੱਥੇ ਆ, ਤੁਸੀਂ ਵੇਖਿਆ?
ਹੁਣ ਉਹ ਕਹਿੰਦੇ 13 ਦੀ 13 ਸੀਟਾਂ ਅਸੀਂ ਜਿੱਤਣੀਆਂ ਜਿਹੜੀਆਂ ਆ ਰਹੀਆਂ।
ਓ ਯਾਰ, ਸਾਨੂੰ ਤਿੰਨ ਤੇ ਲੈ ਕੇ ਵਿਖਾਏ ਦੇ ਅਸਤੀਫਾ। ਉਹਨੂੰ ਕਹ ਤਿੰਨ ਤੇ ਲੈ ਕੇ ਵਿਖਾ ਸਾਨੂੰ, 13 ਭਾਲਦਾ।
ਸੰਗਰੂਰ ਦੀ ਸੀਟ ਲੈ ਕੇ ਹੀ ਦਿਖਾਵੇ, 13 ਛੱਡੋ ਕਹਦੇ। ਆ 3 ਮਹੀਨੇ ਬੂਥ ਲਵਾਤੇ ਸੀ 2021 22 ਚ ਅਸੀਂ ਨੇ। ਵਿਰੋਧ ਕਰੋ 92 ਐਮਐਲਏ ਦਾ, 92 ਐਮਐਲਏ।
ਠੀਕ ਹੈ ਜੀ, ਸੁਣ ਲਈ ਗੱਲਬਾਤ। ਇਹ ਤਾਂ ਲੋਕਾਂ ਦਾ ਕਹਿਣਾ ਹੈ, ਮੈਂ ਵੀ ਤਾਂ ਹੀ ਆਖੀ ਜਾਂਦਾ, ਉਹ ਨਹੀਂ ਕਹਿੰਦਾ ਆਪਦੇ ਕੋਲੋਂ ਬਣਾ ਕੇ ਵੀ ਸੰਗਰੂਰ ਸੀਟ ਇਹ ਨਹੀਂ ਜਿੱਤ ਰਹੇ, ਨਾ ਖਡੂਰ ਸਾਹਿਬ ਜਿੱਤ ਰਹੇ ਆ। ਖਡੂਰ ਸਾਹਿਬ ਅੰਮ੍ਰਿਤਪਾਲ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ, ਜੇ ਅੱਜ ਇਲੈਕਸ਼ਨ ਹੁੰਦੇ ਆ, ਅੱਜ ਦੀ ਗੱਲ ਕਰਦਾ ਮੈਂ, ਕੱਲ੍ਹ ਦੀ ਨਹੀਂ ਗੱਲ ਕਰਦਾ, ਜੇ ਅੱਜ ਇਲੈਕਸ਼ਨ ਹੁੰਦੇ ਆ ਤੇ ਕਮ ਸੇ ਕਮ 1.5 ਲੱਖ ਵੋਟ ਤੇ ਜਿੱਤੂਗਾ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਕਾਗਜ਼ ਆਜ਼ਾਦ ਉਮੀਦਵਾਰ ਤੇ ਕਾਗਜ਼ ਭਰਤੇ, ਉਦੋਂ ਬਾਅਦ ਰੱਖ ਲਾ ਪੰਜਾਬ ਦੇ ਵਿੱਚ ਚੋਣਾਂ ਹੁਣ ਭਖਣ ਲੱਗੀਆਂ, ਉਹ ਵੀ ਖਡੂਰ ਸਾਹਿਬ ਭਖਣ ਲੱਗੀਆਂ। ਸੰਗਰੂਰ ਉਹਦਾ ਜਿਹੜਾ ਹੈਗਾ ਨਾ ਭਾਈ ਅੰਮ੍ਰਿਤਪਾਲ ਦਾ ਆਜ਼ਾਦ ਉੱਠਣਾ, ਉਹ ਰੱਖ ਲਾ ਸੰਗਰੂਰ ਤੇ ਵੀ ਅਸਰ ਪਾ ਰਿਹਾ, ਠੀਕ ਆ ਨਾ? ਸੰਗਰੂਰ ਤੇ ਅਸਰ ਪਾ ਰਿਹਾ ਤੇ ਨਾਲੇ ਪਾ ਰਿਹਾ ਫਰੀਦਕੋਟ ਸੀਟ ਤੇ ਵੀ, ਠੀਕ ਹੈ ਨਾ? ਦੋ ਤਿੰਨ ਸੀਟਾਂ ਤੇ ਅਸਰ ਪੈ ਰਿਹਾ ਖਡੂਰ ਸਾਹਿਬ ਉੱਠਣ, ਭਾਈ ਅੰਮ੍ਰਿਤਪਾਲ ਦੇ ਉੱਠਣ ਦੇ ਕਾਰਨ। ਤੇ ਇਹ ਕਹਿੰਦੇ ਅਸੀਂ 13-0 ਕਰਾਂਗੇ। 13-0 ਤਾਂ ਬਹੁਤ ਦੂਰ ਵਾਲੀ ਗੱਲ ਜਾ ਵੜੀ। ਲੋਕਾਂ ਨੂੰ ਪਤਾ ਲੱਗ ਗਿਆ ਤੁਸੀਂ ਡੰਮੀ ਇੱਕ ਦੂਜੇ ਦੇ ਖਿਲਾਫ ਖੜੇ ਕੀਤੇ ਆ, ਕਾਂਗਰਸ ਨਾਲ ਤੁਸੀਂ ਮਿਲੀ ਭੁਗਤ ਹੈ, ਠੀਕ ਹੈ ਨਾ? ਕਿਉਂਕਿ ਇੰਡੀਆ ਗੱਠਜੋੜ ਹੈਗਾ ਤੁਹਾਡਾ, ਤੁਸੀਂ ਗੱਠਜੋੜ ਦਿੱਲੀ ਤਾਂ ਤੁਸੀਂ ਮੰਨ ਕੇ ਚੱਲ ਸੀਟਾਂ ਤੇ ਲੜੀ ਜਾਂਦੇ ਹੋ, ਚਾਰਾਂ ਤੇ ਤੁਸੀਂ ਲੜ ਰਹੇ ਹੋ, ਤਿੰਨਾਂ ਤੇ ਕਾਂਗਰਸ ਲੜ ਰਹੀ ਹੈ, ਸੱਤ ਸੀਟਾਂ ਹੈ ਦਿੱਲੀ ਦੇ ਵਿੱਚ, ਉੱਥੇ ਤਾਂ ਤੁਸੀਂ ਸਮਝੌਤਾ ਕਰੀ ਬੈਠੇ ਹੋ। ਤੇ ਮੰਨ ਕੇ ਚੱਲ ਇੱਥੇ ਵੀ ਤੁਹਾਡਾ ਇੱਕ ਤਰ੍ਹਾਂ ਦਾ ਸਮਝੌਤਾ ਹੀ ਹੈ ਵੀ ਅਸੀਂ ਇੱਕ ਦੂਜੇ ਦੇ ਵਿਰੁੱਧ ਤਕੜਾ ਉਮੀਦਵਾਰ ਨਹੀਂ ਉਤਾਰਨਾ। ਤਾਂ ਹੀ ਬਠਿੰਡਾ ਦੇਖ ਲਓ, ਜੀਤ ਮਹਿੰਦਰ ਸਿੰਘ ਸਿੱਧੂ ਦਾ ਨਾਂ ਕਿਸੇ ਨੇ ਸੋਚਿਆ ਸੀ ਵੀ ਇਹ ਬਠਿੰਡਾ ਸੀਟ ਲੋਕ ਸਭਾ ਹਲਕੇ ਤੋਂ ਉੱਠੂਗਾ? ਹਰੇਕ ਨੂੰ ਐ ਪਤਾ ਸੀ ਰਾਜਾ ਵੜਿੰਗ ਉੱਠੂਗਾ, ਤੇ ਰਾਜਾ ਵੜਿੰਗ ਜਾ ਵੜਿਆ ਲੁਧਿਆਣੇ। ਬਿੱਟੂ ਨੂੰ ਲੋਕਾਂ ਨੇ ਰੱਖ ਲਾ ਇਨਕਾਰ ਹੀ ਦੇਣਾ, ਕਿਉਂਕਿ ਉਹ ਕਾਂਗਰਸ ਛੱਡ ਕੇ ਉਧਰ ਭੱਜ ਗਿਆ ਬੀਜੇਪੀ ਕੰਨੀ। ਤੇ ਉੱਥੇ ਇਹਨਾਂ ਨੇ ਡੰਮੀ ਬੰਦਾ, ਮੰਨ ਕੇ ਚੱਲ ਕਮਜ਼ੋਰ ਜਿਹਾ ਬੰਦਾ ਉੱਥੇ ਖੜਾ ਕਰ ਛੱਡਿਆ ਆਮ ਆਦਮੀ ਪਾਰਟੀ ਨੇ। ਮੁਕਾਬਲਾ ਤੁਹਾਡਾ ਕਿਹਦੇ ਨਾਲ ਹੈ? ਕਿਸੇ ਨਾਲ ਨਹੀਂ, ਆਜ਼ਾਦਾਂ ਨਾਲ ਮੁਕਾਬਲਾ ਹੈਗਾ। ਮੈਂ ਤੁਹਾਨੂੰ ਦੱਸਣਾ, ਬਠਿੰਡਾ ਸੀਟ ਵੀ ਭਖ ਸਕਦੀ ਹੈ ਜੇ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਇੱਥੇ ਪ੍ਰਚਾਰ ਕਰਨ ਆ ਜਾਣ, ਉਧਰੋਂ ਸਿਮਰਜੀਤ ਸਿੰਘ ਮਾਨ ਦੀ ਟਿਕਟ ਤੇ ਤਾਂ ਲੜ ਹੀ ਰਿਹਾ ਆ, ਤੇ ਸਿਮਰਜੀਤ ਸਿੰਘ ਮਾਨ ਪ੍ਰਚਾਰ ਕਰ ਜਾਣ ਤੇ ਬਹੁਤ ਫਰਕ ਪੈ ਸਕਦਾ। ਇਹਨਾਂ ਦਾ ਮੁਕਾਬਲਾ ਹੋ ਸਕਦਾ ਬੀਬਾ ਹਰਸਿਮਰਤ ਕੌਰ ਬਾਦਲ ਦਾ ਤੇ ਬਾਈ ਲੱਖੇ ਸਿਧਾਣੇ ਦਾ ਮੁਕਾਬਲਾ ਹੋ ਸਕਦਾ। ਬਈ ਜੀਤ ਮਹਿੰਦਰ ਸਿੰਘ ਤਾਂ ਮੈਨੂੰ ਲੱਗਦਾ ਤੀਜੇ ਨੰਬਰ ਤੇ ਨਾ ਜਾ ਵੜੇ। ਐਸ ਲੋਟ ਤੇ ਗਿੱਟ ਮਿੱਟ ਇਹਨਾਂ ਦੀ ਇੱਕ। ਮੈਂ ਤੁਹਾਨੂੰ ਰਖਲਾ ਭਾਈ ਰਖਲਾ ਉਹਦਾ ਵੀਡੀਓ ਪੱਤਰਕਾਰ ਬਈ ਮੈਂ ਭੁੱਲ ਗਿਆ ਨਾ, ਰਤਨ ਧਾਲੀਵਾਲ ਦਾ ਮੈਂ ਵੀਡੀਓ ਸੁਣਾਉਣਾ, ਸੌਰੀ ਟਾਈਮ ਲੱਗ ਗਿਆ। ਉਹ ਕੀ ਕਹਿ ਰਹੇ ਇਹਨਾਂ ਬਾਰੇ, ਉਹ ਵੀਡੀਓ ਸੁਣੋ, ਆਡੀਓ ਸੁਣੋ।
ਜਦੋਂ ਦੀ ਇਹ ਸਰਕਾਰ ਆਈ ਆ, ਸਾਰਿਆਂ ਨੂੰ ਰੋਜ਼ਗਾਰ ਮਿਲ ਗਿਆ ਨਾ, ਸਾਰੇ ਲੱਗ ਗਏ ਨਾ ਨੌਕਰੀਆਂ ਤੇ। ਫਿਰ ਤੂੰ ਦੂਜੀ ਗੱਲ ਆ ਜਾ, ਜਿਹੜਾ ਖਜ਼ਾਨਾ ਨੱਕੋ ਨੱਕ ਭਰ ਗਿਆ ਕਿ ਨਹੀਂ ਭਰਿਆ? ਭਰਿਆ ਕਿ ਨਹੀਂ? ਉਹ ਬੇਸ਼ੱਕ ਚਾਹੇ ਕਰਜ਼ੇ ਨਾਲ ਭਰਿਆ ਗਿਆ, ਭਰਿਆ ਤਾਂ ਹੈਗਾ ਨਾ।
ਹਾਂ।
ਠੀਕ ਹੈ ਜੀ। ਤੂੰ ਤੀਜੀ ਗੱਲ ਤੇ ਆ ਜਾ ਹੈ, ਸਾਰੇ ਘਰ ਘਰ ਰਾਸ਼ਨ ਪਹੁੰਚਣ ਲੱਗ ਗਿਆ ਕਿ ਨਹੀਂ?
ਉਹ ਅੱਛਾ,
ਮੁੱਖ ਮੰਤਰੀ ਸਾਹਿਬ ਆਪ ਦੇ ਕੇ ਆਉਂਦੇ ਆ।
ਠੀਕ ਹੈ ਨਾ, ਸਾਹਿਬ ਕਹਿ ਰਿਹਾ ਰੋਜ਼ਗਾਰ ਦੇ ਦਿਓ, ਮੋਬਾਈਲ ਤੋਂ ਆਪੇ ਲੈ ਲੈਣਗੇ। ਤੇ ਹੁਣ ਮਹਾਰਾਜ ਜੀ ਦੱਸੋ, ਹੁਣ ਮਹਾਰਾਜ ਜੀ ਜਿਹੜੇ ਪੜ੍ਹੇ ਲਿਖੇ ਉਹ ਤਾਂ ਟਾਵਰਾਂ ਤੇ ਚੜ੍ਹੇ ਬੈਠੇ ਆ। ਰੋਜ਼ਗਾਰ ਤੁਸੀਂ ਕਿਹਨੂੰ ਦੇਤਾ? 42,992 ਸੀਟ ਤੁਸੀਂ ਕਹਿੰਦੇ ਹੋ, ਤਾਂ ਉਹ ਤਾਂ ਮੰਨ ਕੇ ਚੱਲ ਜਿਹੜੀਆਂ ਪੋਸਟਾਂ ਰਿਟਾਇਰ ਹੋਏ ਸੀ, ਖਾਲੀ ਜਗ੍ਹਾ ਭਰੀਆਂ, ਉਹ ਵੀ 42,000 ਹੀ ਭਰੇ ਆ, ਖਾਲੀ ਤਾਂ ਲੱਖ ਤੋਂ ਉੱਤੇ ਪਈਆਂ ਪੋਸਟਾਂ, ਠੀਕ ਹੈ ਨਾ। ਤੇ ਤੁਸੀਂ ਤਾਂ ਹੋਰ ਹੀ ਦੁਨੀਆ 'ਚ ਫਿਰਦੇ ਹੋ। ਹੁਣ ਜਦੋਂ ਪਾਵਰ ਆ ਗਈ ਤੁਸੀਂ ਹੋਰ ਹੀ ਹੋ ਗਏ। ਜਦੋਂ ਪਾਵਰ ਹੈ ਨਹੀਂ ਸੀ ਉਦੋਂ ਕਹਿੰਦੇ ਸੀ ਨੌਕਰੀ ਦਿਓ ਇਹਨਾਂ ਨੂੰ, ਆਪੇ ਮੋਬਾਈਲ ਲੈ ਲੈਣਗੇ, ਆਪੇ ਆਟਾ ਰਾਸ਼ਨ ਲੈ ਲੈਣਗੇ। ਹੁਣ ਗੱਲਾਂ ਉਹ ਉਲਟ ਗਈਆਂ, ਠੀਕ ਹੈ ਨਾ, ਬਦਲ ਗਈਆਂ ਸਾਰੀਆਂ ਗੱਲਾਂ। ਤਾਂ ਕਰਕੇ ਭਮੱਕੜੋ ਤੁਹਾਡੀਆਂ ਚੀਕਾਂ ਨਿਕਲਣ ਵਾਲੀਆਂ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਆਥਣੇ ਫੇਰ ਮਿਲਾਂਗੇ।